ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਹੁਣੇ ਹੁਣੇ ਬਹੁਤ ਵੱਡਾ ਐਕਸ਼ਨ ਪੰਜਾਬ ਦੀ ਪੁਲਿਸ ਦਾ ਸੁਖਬੀਰ ਸਿੰਘ ਬਾਦਲ ਤੇ ਹੋ ਚੁੱਕਿਆ। ਔਰ ਦੂਜੇ ਪਾਸੇ ਅੱਜ ਤੁਹਾਨੂੰ ਦੋ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਹਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਔਰ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰਨਾ ਚਾਹਾਂਗੇ, ਕਿਉਂਕਿ ਪੰਜਾਬ ਦੇ ਲੋਕ ਸੁਖਬੀਰ ਸਿੰਘ ਬਾਦਲ ਹੋਵੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣ, ਅਕਸਰ ਇਸ ਗੱਲ ਨੂੰ ਦੇਖਣਾ ਚਾਹੁੰਦੇ ਆ ਕਿ ਪੰਜਾਬ ਪ੍ਰਤੀ ਸੁਖਬੀਰ ਬਾਦਲ ਕੀ ਕਰ ਰਹੇ ਸੀ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਕਹਿ ਰਿਹਾ। ਇਹ ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਬੀਤੇ ਦੋ ਦਿਨਾਂ ਦੇ ਅੰਦਰ ਅੰਦਰ ਇੱਕ ਆਡੀਓ ਨੂੰ ਲੈ ਕੇ ਵੱਡਾ ਰੌਲਾ ਪਿਆ ਸੀ, ਜਿਹਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੁਣੇ-ਹੁਣੇ ਪੰਜਾਬ ਦੀ ਪੁਲਿਸ ਨੇ ਕਰ ਦਿੱਤਾ ਜੀ। ਕਿਉਂਕਿ ਪੰਜਾਬ ਦੀ ਪੁਲਿਸ ਅਕਸਰ ਆਪਾਂ ਨੂੰ ਪਤਾ ਕਿ ਸਰਕਾਰ ਦੇ ਅਧੀਨ ਹੈ। ਇਸ ਗੱਲ ਨੂੰ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਸਾਡੇ ਨਾਲ ਧੱਕਾ ਕਰਦਾ। ਪਰ ਇੱਕ ਐਸੀ ਵੀਡੀਓ ਦਿਖਾਵਾਂਗੇ ਕਿ ਪੰਜਾਬ ਦੇ ਲੋਕ ਸੁਣ ਕੇ ਹੈਰਾਨ ਵੀ ਹੋਣਗੇ ਕਿ ਸੁਖਬੀਰ ਸਿੰਘ ਬਾਦਲ ਕਹਿ ਕੀ ਰਹੇ ਨੇ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਇਹਨਾਂ ਦੇ ਮੂੰਹੋਂ ਤੁਹਾਨੂੰ ਇੱਕ ਐਸੀ ਗੱਲ ਸੁਣਾਉਣ ਜਾ ਰਹੇ ਹਾਂ, ਪਹਿਲਾਂ ਤੁਸੀਂ ਕਦੇ ਨਹੀਂ ਸੁਣੀ ਹੋਣੀ, ਕਿਉਂਕਿ ਇਹ ਗੱਲ ਸੁਖਬੀਰ ਸਿੰਘ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ ਦੀ ਹੈ। ਪੰਜਾਬ ਦੇ ਲੋਕਾਂ ਨੂੰ ਕਿੰਨੇ ਹਨੇਰੇ ਦੇ ਵਿੱਚ ਰੱਖਿਆ ਜਾਂਦਾ ਉਹ ਦਿਖਾਵਾਂਗੇ। ਔਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਐਕਸ਼ਨ ਪੰਜਾਬ ਦੀ ਪੁਲਿਸ ਯਾਨੀ ਵਰੁਣ ਸ਼ਰਮਾ ਨੂੰ ਲੈ ਕੇ ਇਹ ਰੌਲਾ ਪਿਆ ਸੀ, ਜਿਹੜੇ ਪਟਿਆਲਾ ਦੇ ਐਸਐਸਪੀ ਨੇ, ਜਿਨ੍ਹਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਬਹੁਤ ਵੱਡੀ ਪਹਿਲੀ ਵਾਰ ਕਾਰਵਾਈ ਕੀਤੀ ਸੀ, ਜਦੋਂ ਕਿ ਉਹਨੂੰ ਆਪਣੇ ਘਰ ਦੇ ਵਿੱਚੋਂ ਵਿਜੀਲੈਂਸ ਬਿਊਰੋ ਨੇ ਗ੍ਰਿਫਤਾਰ ਕੀਤਾ ਸੀ। ਔਰ ਦੂਜੇ ਪਾਸੇ ਸੁਖਬੀਰ ਬਾਦਲ ਦੇ ਅਰਸ਼ਦੀਪ ਕਲੇਰ ਇਹਨਾਂ ਦੇ ਐਡਵੋਕੇਟ ਵੀ ਨੇ ਬਿਕਰਮ ਸਿੰਘ ਮਜੀਠੀਆ ਦੇ, ਔਰ ਇਹਨਾਂ ਦੀ ਪਾਰਟੀ ਦੇ ਮੇਨ ਮੁੱਖ ਬੁਲਾਰੇ ਵੀ ਨੇ, ਉਹਨਾਂ ਨੇ ਵੀ ਕੁਝ ਤੱਥ ਧਰੇ। ਪਰ ਸਾਰੀਆਂ ਖਬਰਾਂ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਂਝੀਆਂ ਕਰਾਂਗੇ। ਪਹਿਲਾਂ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਸੁਖਬੀਰ ਸਿੰਘ ਬਾਦਲ ਔਰ ਪ੍ਰਕਾਸ਼ ਸਿੰਘ ਬਾਦਲ ਬਾਰੇ ਕੀ ਕਹਿ ਰਹੇ ਨੇ, ਇਹ ਸੁਣੋ, ਕਿਉਂਕਿ ਗੱਲ ਬੜੀ ਹੀ ਅਹਿਮ ਹੈ। ਪੰਜਾਬ ਦੇ ਲੋਕਾਂ ਨੂੰ ਹਨੇਰੇ ਦੇ ਵਿੱਚ ਕਿਵੇਂ ਰੱਖਦਾ ਅਕਾਲੀ ਦਲ, ਉਹ ਤੁਹਾਡੇ ਨਾਲ ਪਹਿਲਾਂ ਸਾਂਝਾ ਕਰਾਂਗੇ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਕਹਿੰਦੇ ਜੀ ਦਿਮਾਗ ਹੈ ਨਾ ਜਿਹੜਾ, ਉਹ ਬੱਚਿਆਂ ਦੀ ਤਰ੍ਹਾਂ ਹੋ ਚੁੱਕਿਆ। ਉਹ ਕੀ ਕਹਿ ਰਿਹਾ, ਉਹਨੂੰ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਅੱਜ ਤੁਹਾਨੂੰ ਪਹਿਲਾਂ ਮੁੱਖ ਮੰਤਰੀ ਦਾ ਬਿਆਨ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸੁਣੋ।
ਉਹ ਸੁਖਬੀਰ ਬਾਦਲ ਕਹਿੰਦਾ ਹੁੰਦਾ ਨਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਬਹੁਤ ਲੰਬੀ ਸੋਚ ਸੀ, ਦੂਰ ਦੀ ਸੋਚਦੇ ਸੀ। ਮੈਂ ਦੱਸ ਦਿੰਦਾ ਕੀ ਲੰਬੀ ਸੋਚ ਸੀ। ਚਲੋ ਇਸ ਵਕਤ ਦੁਨੀਆ 'ਚ ਨਹੀਂ ਹੈਗੇ, ਪ੍ਰਮਾਤਮਾ ਉਹਨਾਂ ਨੂੰ ਚਰਨਾਂ 'ਚ ਨਿਵਾਸ ਦੇਵੇ। ਕੀ ਲੰਬੀ ਸੋਚ ਸੀ? ਉਹ ਕਹਿੰਦੇ ਵੀ ਗਰੀਬਾਂ ਦੇ ਜਵਾਕ ਨਹੀਂ ਪੜ੍ਹਨ ਦੇਣੇ। ਕਹਿੰਦੇ ਕਿਉਂ?
ਉਹ ਕਹਿੰਦੇ ਵੀ ਦੇਖੋ, ਜੇ ਗਰੀਬਾਂ ਦੇ ਬੱਚੇ ਪੜ੍ਹ ਕੇ ਅਫਸਰ ਬਣ ਜਾਣਗੇ, ਜੇ ਅਫਸਰ ਬਣ ਕੇ ਘਰ ਦੀ ਗਰੀਬੀ ਚੱਕ ਦੇਣਗੇ, ਜੇ ਗਰੀਬੀਆਂ ਚੱਕੀਆਂ ਗਈਆਂ ਫਿਰ ਆਪਣੇ ਘਰਾਂ ਮੂਹਰੇ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨ ਬਣਾ ਕੇ ਕੌਣ ਖੜੂਗਾ ਤੜਕੇ ਤੜਕੇ ਸਵੇਰੇ ਸਵੇਰੇ? ਆਹ ਸੋਚ ਸੀ, ਬਹੁਤ ਲੰਮੀ ਸੋਚ ਸੀ ਉਹਨਾਂ ਦੀ। ਫਿਰ ਉਹਨਾਂ ਨੇ ਕੀਤਾ ਆਰਡਰ ਇਸੇ ਸੋਚ ਨੂੰ ਵਧਾਉਣ ਵਾਸਤੇ, ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ, ਪਤਾ ਹੀ ਨਾ ਲੱਗੇ ਜਵਾਕ ਦਾ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਕਿਹੜੇ 'ਚ ਹੁਸ਼ਿਆਰ ਹੈ।
ਇਹ ਗੱਲ ਆ ਨਾ ਜਿਹੜੀ ਤੁਸੀਂ ਸੁਣੀ ਆ ਪੰਜਾਬ ਵਾਲਿਓ, ਇਹ ਬਿਲਕੁਲ ਸੌ ਪਰਸੈਂਟ ਨਹੀਂ ਦੋ ਸੌ ਪਰਸੈਂਟ ਸੱਚ ਹੈ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੇ ਹਰੀਆਂ ਟਾਕੀਆਂ ਲਾਉਣ ਤੇ ਕਹਿ ਦਿੱਤਾ ਸੀ ਕਿ ਹਰੀਜਨਾਂ ਦੇ ਉੱਤੇ, ਉਹਨਾਂ ਦੇ ਲੀੜਿਆਂ ਦੇ ਉੱਤੇ ਹਰੀਆਂ ਟਾਕੀਆਂ ਲੱਗੀਆਂ ਹੋਣੀਆਂ ਚਾਹੀਦੀਆਂ, ਇਹ ਨਿਸ਼ਾਨੀ ਹੋਣੀ ਚਾਹੀਦੀ ਹੈ ਗਰੀਬ ਲੋਕਾਂ ਦੀ। ਇਹ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਔਰ ਅੱਜ ਸੁਖਬੀਰ ਬਾਦਲ ਮੈਂਟਲ ਹੋ ਚੁੱਕੇ ਨੇ। ਅੱਜ ਉਹਨਾਂ ਦਾ ਜਿਹੜਾ ਬਿਆਨ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਨਾ, ਤੁਸੀਂ ਸੁਣ ਕੇ ਹੱਸੋਗੇ ਵੀ ਔਰ ਹੈਰਾਨੀ ਵੀ ਹੋਣੀ ਹੈ, ਉਹਨਾਂ ਲੋਕਾਂ ਨੂੰ ਹੋਣੀ ਹੈ ਜਿਨ੍ਹਾਂ ਦੇ ਉਹ ਨੇਤਾ ਨੇ। ਸੁਖਬੀਰ ਸਿੰਘ ਬਾਦਲ ਦੇ ਜਿੰਨੇ ਵੀ ਵਰਕਰ ਇਸ ਖਬਰ ਨੂੰ ਤਾਂ ਜ਼ਰੂਰ ਸੁਣਨ, ਕਿਉਂਕਿ ਸੁਖਬੀਰ ਸਿੰਘ ਬਾਦਲ ਹਰ ਇੱਕ ਗੱਲ ਦਾ ਮਤਲਬ ਹੀ ਉਲਟਾ ਕਰ ਰਹੇ ਨੇ। ਅੱਜ ਤੁਹਾਨੂੰ ਦਿਖਾਉਣੇ ਆ ਕਿ ਲੋਕਾਂ ਨੂੰ ਆਪਣੇ ਪਲੇਂਜੇ ਵਿੱਚ ਲੈਣ ਦੇ ਲਈ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਸੀ ਔਰ ਲੋਕ ਉਹਦਾ ਮਜ਼ਾਕ ਕਿਵੇਂ ਬਣਾ ਰਹੇ ਨੇ, ਸੁਣੋ।
ਨਾਲੇ ਅਸੀਂ ਹੋਰ ਵੀ ਕਹਿਣਾ ਚਾਹੁੰਦਾ, ਕਬੂਤਰਾਂ ਦੀਆਂ ਵੀ ਰੇਸਾਂ ਪੰਜਾਬ ਸਰਕਾਰ ਤਰਫੋਂ ਕਰਾਈਆਂ ਜਾਣਗੀਆਂ, ਉਹਦੇ ਤੇ ਵੀ ਤੁਸੀਂ ਦੇਖੋ ਕਰੋੜਾਂ ਦੇ ਇਨਾਮ ਰੱਖਾਂਗੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਸੁਖਬੀਰ ਸਿੰਘ ਬਾਦਲ ਕੀ ਕਹਿ ਰਿਹਾ ਸੀ? ਕਹਿੰਦਾ ਪੰਜਾਬ ਦੇ ਲੋਕਾਂ ਨੂੰ, ਕਹਿੰਦਾ ਜੀ ਅਸੀਂ ਹੁਣ ਕਬੂਤਰਾਂ ਦੀਆਂ ਵੀ ਰੇਸਾਂ ਕਰਵਾਇਆ ਕਰਾਂਗੇ, ਤੇ ਲੋਕ ਉਹਦਾ ਮਜ਼ਾਕ ਬਣਾ ਰਹੇ ਨੇ ਵੀ ਕਬੂਤਰਾਂ ਦੀਆਂ ਰੇਸਾਂ ਨਹੀਂ, ਉਡਾਰੀਆਂ ਹੁੰਦੀਆਂ ਨੇ, ਬਾਜ਼ੀਆਂ ਹੁੰਦੀਆਂ ਨੇ। ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਸਟੇਜ ਦੇ ਉੱਤੇ ਹਰ ਵੇਲੇ ਮਜ਼ਾਕ ਬਣ ਰਿਹਾ ਉਹਨਾਂ ਦਾ। ਔਰ ਦੂਜੇ ਪਾਸੇ ਮੁੱਖ ਮੰਤਰੀ ਦੀ ਪੁਲਿਸ, ਇਹ ਕਹਿੰਦੇ ਨੇ ਚਲੋ ਠੀਕ ਹੈ ਵੀ ਮੁੱਖ ਮੰਤਰੀ ਦੇ ਅਧੀਨ ਤਾਂ ਹੁੰਦੀ ਹੈ, ਕਿਉਂਕਿ ਸੂਬੇ ਦਾ ਮੁੱਖ ਮੰਤਰੀ ਹੈ, ਤਾਂ ਉਹਨਾਂ ਦੇ ਕਹਿਣ ਦੇ ਉੱਤੇ ਪੁਲਿਸ ਨੇ ਤਾਂ ਭਾਈ ਆਪਣਾ ਕੰਮ ਕਰਨਾ, ਪਰ ਕੰਮ ਵੀ ਉਹ ਉਹਨਾਂ ਲੋਕਾਂ ਤੇ ਜਿਹੜੇ ਪੰਜਾਬ ਦੇ ਦੋਸ਼ੀ ਤੇ ਕੌਮ ਦੇ ਦੋਸ਼ੀ ਨੇ। ਯਾਨੀ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਹੁੰਦਾ ਤਾਂ ਇਹ ਕਹਿੰਦੇ ਜੀ ਮੁੱਖ ਮੰਤਰੀ ਧੱਕਾ ਕਰਦਾ। ਜਦੋਂ ਕੋਈ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਕੁੱਟਿਆ ਜਾਂਦਾ, ਹੁਣ ਪਿੱਛੇ ਜਿਹੇ ਜਿਹੜੀ ਮੈਂ ਖਬਰ ਪਾਈ ਹੈ, ਤੁਸੀਂ ਵੇਖਿਆ ਕਿ ਉਹਦੇ ਵਿੱਚ ਕਾਂਗਰਸ ਔਰ ਅਕਾਲੀ ਦਲ ਦੇ ਵਰਕਰਾਂ ਦੁਆਰਾ, ਇਹਨਾਂ ਦੇ ਹੀ ਗੁੰਡਿਆਂ ਦੁਆਰਾ ਹਮਲਾ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਉੱਤੇ, ਯਾਨੀ ਸਿੱਧਾ ਕਹੀਏ ਮੁੱਖ ਮੰਤਰੀ ਤੇ ਹਮਲਾ ਕਰਨ ਦੀ ਕੋਸ਼ਿਸ਼।
ਔਰ ਹੁਣ ਜਦੋਂ ਮੁੱਖ ਮੰਤਰੀ ਇਹਨਾਂ ਦੇ ਉੱਤੇ ਐਕਸ਼ਨ ਕਰਦਾ ਤੇ ਫਿਰ ਇਹਨਾਂ ਨੂੰ ਚਿੜ ਲੱਗਦੀ ਹੈ। ਪੰਜਾਬ ਭਰ ਦੇ ਵਿੱਚ ਜਿੰਨਾ ਵੀ ਮਾਹੌਲ ਖਰਾਬ ਹੋ ਰਿਹਾ, ਉਹ ਅਕਾਲੀ ਦਲ ਕਰ ਰਿਹਾ। ਇਹਨਾਂ ਦੀ ਰਣਨੀਤੀ ਹੈ ਦੋਵੇਂ ਘਰਾਂ ਦੀ। ਇਹ ਕਾਂਗਰਸ ਵੀ ਨਾਲ ਹੀ ਹੈ, ਕਿਉਂਕਿ ਵੱਡੇ ਲੀਡਰ ਜਿਹੜੇ ਕਾਂਗਰਸ ਦੇ ਨੇ, ਉਹ ਅਕਸਰ ਤੁਸੀਂ ਵੇਖਿਆ ਕਿ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਨੇ। ਔਰ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ, ਇਹਨਾਂ ਦੇ ਹੱਕ ਦੇ ਵਿੱਚ ਹਰ ਇੱਕ ਲੀਡਰ ਆਪਣੀ ਬਲੀ ਚੜਾਉਣ ਨੂੰ ਫਿਰਦਾ, ਉਹ ਚਾਹੇ ਕਾਂਗਰਸੀ ਹੋਵੇ ਤੇ ਚਾਹੇ ਇਹਨਾਂ ਦਾ ਆਪਦਾ ਹੀ ਹੋਵੇ। ਤਾਂ ਹੁਣ ਅਰਸ਼ਦੀਪ ਕਲੇਰ ਨੇ ਬੜਾ ਜ਼ੋਰ ਲਾਇਆ। ਉਹ ਕਹਿੰਦੇ ਨੇ ਬਿਕਰਮ ਸਿੰਘ ਮਜੀਠੀਆ ਨਿਰਦੋਸ਼ ਹੈ, ਉਹਨੂੰ ਸਰਕਾਰ ਨਜਾਇਜ਼ ਚੱਕੀ ਬੈਠੀ ਹੈ। ਕਿ ਪੰਜਾਬ ਦੇ ਲੋਕ ਫਿਰ ਪਾਗਲ ਨੇ? ਜਿਹੜੀਆਂ ਮਾਵਾਂ ਰੋ ਰਹੀਆਂ ਉਹ ਪਾਗਲ ਨੇ? ਉਹ ਐਵੇਂ ਹੀ ਰੋ ਰਹੀਆਂ ਨੇ। ਪੰਜਾਬ ਦੇ ਅੰਦਰ ਅੰਕੜਿਆਂ ਦੇ ਮੁਤਾਬਕ ਅੱਸੀ ਪਰਸੈਂਟ ਨੌਜਵਾਨੀ ਬਿਕਰਮ ਸਿੰਘ ਮਜੀਠੀਆ ਮਾਰ ਚੁੱਕਿਆ ਚਿੱਟੇ ਦੇ ਨਾਲ, ਜਿਹੜਾ ਕਿ ਹਾਲਾਂਕਿ ਉਹਦੇ ਉੱਤੇ ਕੋਈ ਐਲੀਗੇਸ਼ਨ ਹਾਲੇ ਤੱਕ ਨਹੀਂ ਲੱਗਿਆ ਤੇ ਉਹ ਲੱਗਣਾ ਵੀ ਚਾਹੀਦਾ। ਇਹ ਤਾਂ ਪੰਜਾਬ ਦੇ ਲੋਕ ਕਹਿੰਦੇ ਨੇ। ਪੰਜਾਬ ਦੇ ਲੋਕਾਂ ਦੀ ਮੰਗ ਤਾਂ ਬੜੀ ਕਰੜੀ ਹੈ। ਕਹਿੰਦੇ ਜੀ ਬਿਕਰਮ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਕਿਉਂ ਰੱਖਿਆ? ਇਹਨੂੰ ਜਾਂ ਤਾਂ ਫਾਂਸੀ ਚਾੜ੍ਹ ਦਿਓ ਤੇ ਨਹੀਂ ਇਹਨੂੰ ਕਾਲੇ ਪਾਣੀ ਬਾਹਰ ਭੇਜ ਦਿਓ। ਯਾਨੀ ਸਾਡੇ ਪੰਜਾਬ ਦੀ ਪਵਿੱਤਰ ਧਰਤੀ ਹੈ ਨਾ ਜਿਹੜੀ ਗੁਰੂਆਂ ਪੀਰਾਂ ਦੀ, ਇਹ ਧਰਤੀ ਤੇ ਬਿਕਰਮ ਸਿੰਘ ਮਜੀਠੀਆ ਨਹੀਂ ਰਹਿਣਾ ਚਾਹੀਦਾ। ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਲੋਕਾਂ ਦੀਆਂ ਤੁਸੀਂ ਖਬਰਾਂ ਦੇ ਵਿੱਚ ਸਰਵੇ ਮੁਤਾਬਕ ਜਿਹੜਾ ਕਿ ਇੱਕ ਨਿਊਜ਼ ਚੈਨਲ ਨੇ ਕੀਤਾ ਸੀ, ਉਹਦੇ ਉੱਤੇ ਜੇਕਰ ਕੋਈ ਇਹ ਕਵੇ ਕਿ ਉਹ ਤਾਂ ਹੈ ਨਹੀਂ, ਇਹੀ ਜੇ ਤਾਂ ਕੋਈ ਸਰਵੇ ਨਹੀਂ ਹੋਇਆ, ਤੇ ਮੈਂ ਤੁਹਾਨੂੰ ਦਿਖਾਉਣ ਲਈ ਤਿਆਰ ਹਾਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਤੁਹਾਨੂੰ ਉਹਦਾ ਸਰਵੇ ਵੀ ਦਿਖਾ ਦੂੰ ਕਿ ਬਿਕਰਮ ਸਿੰਘ ਮਜੀਠੀਆ ਬਾਰੇ ਪੰਜਾਬ ਦੇ ਲੋਕਾਂ ਨੇ ਕੀ ਕਿਹਾ ਸੀ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।